ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਜ਼ਿਲ੍ਹੇ ਮੁਕਤਸਰ ਸਾਹਿਬ ਦਾ ਮਾਣਮੱਤਾ ਨਗਰ ਆ ਪਿੰਡ ਖੋਖਰ। ਖੋਖਰ ਪਿੰਡ ਹਰੀਕੇ ਕਲਾਂ ਪਿੰਡ ਦਾ ਗਵੰਡੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਦੇ ਕੋਲੇ ਇੱਕ ਬੂਰੀ ਕੱਟੀ ਵਿਕਾਊ ਆ ਮਿੱਤਰੋ, ਪਹਿਲਣ ਸੂਣ ਵਾਲੀ, ਦੋ ਦੰਦ। ਦੰਦ ਤੁਹਾਨੂੰ ਪਹਿਲੀਆਂ ਜੀ ਵਿਖਾ ਦਿੱਤੇ ਹੋਣੇ ਵੀਡੀਓ ਦੇ ਵਿੱਚ ਮਿੱਤਰੋ ਕਰਮ ਵਾਲੀ ਨੇ। ਤੇ ਕੱਚੀ ਆ ਕੁਝ ਕੁ ਦਿਨਾਂ ਦੀ ਹਜੇ ਕਰਮਾਂ ਵਾਲੀ ਮਿੱਤਰੋ। ਨਾਲ ਆ ਜਿਹੜਾ ਰਵਾ ਖੜਾ ਹੋਇਆ ਬੂਰਾ ਮਿੱਤਰੋ, ਅੰਦਰ ਵੀ ਬੰਨੀਆਂ ਇੱਕ ਦੋ ਕੱਟੀਆਂ ਵੀ ਬੂਰੇ ਰਵੇ ਦੇ ਵਿੱਚੋਂ ਹੀ ਬਾਈ ਹੁਣਾਂ ਦੀ ਕੱਟੀ ਆ। ਇਹ ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਆਓ ਸਾਰੀ ਜਾਣਕਾਰੀ ਲੈਂਦੇ ਆ ਵੀਰੇ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ ਬਾਈ।
ਚਾ ਠੀਕ ਆ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ?
ਸ਼ਗਨਪ੍ਰੀਤ ਬਾਈ।
ਸ਼ਗਨਪ੍ਰੀਤ।
ਹਾਂਜੀ ਹਾਂਜੀ।
ਸ਼ਗਨਪ੍ਰੀਤ ਬਾਈ, ਘਰ ਆਪਣਾ ਕਿੱਥੇ ਕੁ ਆ ਗਿਆ? ਕਈ ਵਾਰੀ ਫੋਨ
ਆਪਣਾ ਫਿਰਨੀ ਤੇ ਆ ਬਾਈ ਘਰ, ਦਾਣਾ ਮੰਡੀ ਕੋਲੇ ਆ ਕੇ ਪੁੱਛ ਸਕਦਾ।
ਠੀਕ ਹੈ, ਕਈ ਵਾਰੀ ਨਾ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਦੀ ਦਿੱਕਤ ਆ ਜਾਂਦੀ ਹੈ, ਕੀ ਪੁੱਛ ਲਵੇ ਅਗਲਾ?
ਹਾਂਜੀ ਹਾਂਜੀ ਬਾਈ। ਬਈ ਸ਼ੰਮੀ ਘਰੇ ਆਣਾਗਾ ਮਸ਼ੀਨ ਵਾਲਿਆਂ ਦੇ।
ਠੀਕ, ਸ਼ੰਮੀ ਮਸ਼ੀਨ ਵਾਲਿਆਂ ਦੇ।
ਹਾਂਜੀ ਹਾਂਜੀ।
ਸ਼ਗਨਪ੍ਰੀਤ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹ ਫਿਰ ਪਹਿਲਾਂ ਨਹੀਂ ਸੂ ਰਹੀ ਹੈ ਵੀਰੇ?
ਹਾਂਜੀ ਬਾਈ। ਹਾਂਜੀ ਹਾਂਜੀ, ਪਹਿਲਣ ਹੀ ਆਪਣੀ ਘਰ ਦੀ ਝੋਟੀ ਹੈ।
ਘਰ ਦੀ ਝੋਟੀ, ਰਵਾ ਫਿਰ ਤੇਰੇ ਕੋਲ ਸਾਰਾ ਬੂਰਾ ਹੀ ਹੈ ਇਹ?
ਹਾਂਜੀ ਹਾਂਜੀ, ਘਰ ਦਾ ਬੂਰਾ ਹੀ ਰਵਾ।
ਠੀਕ ਹੈ ਬਾਈ, ਠੀਕ ਆ।
ਹਾਂਜੀ।
ਅੱਛਾ, ਇਹ ਮੰਨ ਲਾ ਇਹਦੀ ਮਾਂ, ਇਹਦੇ ਥੱਲੇ ਦੁੱਧ ਇਹ ਕਿੰਨਾ ਦੇ ਦੂ? ਇਹਦੀ ਮਾਂ ਦੇ ਥੱਲੇ ਕਿੰਨਾ ਰਿਹਾ ਦੁੱਧ ਬਾਈ?
ਮਾਂ ਥੱਲੇ ਬਾਈ ਪਹਿਲੇ ਸੂਏ ਤਾਂ ਸੀਗਾ 12-13 ਕਿਲੋ, ਤੇ ਹੁਣ ਜਾਣੀ ਕਿ ਐਤਕੀ ਕੱਢਿਆ ਗਏ ਨੇ 15-16 ਕਿਲੋ।
ਸੀਗਾ। ਆ ਇਹੀ ਮਾਂ ਹੀ ਹੈ ਇਹਦੀ ਵੀਰੇ?
ਹਾਂਜੀ ਹਾਂਜੀ, ਇਹਦੀ ਮਾਂ ਆ ਇਹ।
ਹੁਣ ਇਹਨੇ ਗਾਂਹ ਤੀਜਾ ਸੂਆ ਸੂਣਾ ਮਾਂ ਨੇ ਹੈ, ਤੇ ਇਹ ਪਹਿਲੇ ਸੂਏ ਦੀ ਕੱਟੀ ਆ ਗਈ ਹੈ।
ਤੀਜਾ ਸੂਆ ਸੂਣਾ ਇਹ ਪਹਿਲੇ ਸੂਏ ਦੇ ਕੱਟੀ ਹੈ।
ਕਿਆ ਬਾਤ ਆ ਵੀਰੇ। ਤੇ ਫਿਰ ਦੂਜੀ ਵਾਰੀ ਵੀ ਉਹਨੇ ਕੱਟੀ ਹੋਈ ਦੇਤੀ ਸੀ ਨਾ?
ਹਾਂਜੀ ਹਾਂਜੀ, ਦੂਜੇ ਸੂਏ ਵੀ ਕੱਟੀ।
ਠੀਕ ਹੈ ਬਾਈ।
ਹਾਂਜੀ।
ਅੱਛਾ, ਇਹ ਕਿਹੜੇ ਸੀਮਨ ਦੀ ਆਪ ਬਾਈ ਇਹ?
ਇਹ ਆਪ ਗੋਲਡਨ ਬੂਰੇ ਦੀ ਆ ਬਾਈ, ਤੇ ਗਾਂ ਬੂਰੇ ਨਾਲ ਹੀ ਆ ਟੀਕਾ ਭਰਾਇਆ ਆਪਾਂ
ਠੀਕ ਆ। ਅੱਛਾ, ਆਪ ਹੈਗੀ ਇਹ ਗੋਲਡਨ ਬੂਰੇ ਦੀ ਤੇ ਗਾਂ ਇਹਨੂੰ ਬੂਰੇ ਨਾਰਲੀ ਦਾ ਟੀਕਾ ਭਰਾਇਆ ਹੋਇਆ।
ਹਾਂਜੀ, ਆਪਣੇ ਕੋਲ ਸੀਮਨ ਵੀ ਪਏ ਆ ਸਾਹਮਣੇ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ।
ਅੱਛਾ, ਕਿੰਨੇ ਦਿਨ ਬਾਕੀ ਹੈ ਇਹਦੇ ਬਾਈ?
ਇਹਦੇ ਬਈ 5-7 ਦਿਨ ਪਏ ਆ ਹਲੇ।
5-7 ਦਿਨ ਹਜੇ ਪਏ ਆ ਇਹਦੇ।
ਹਾਂਜੀ ਹਾਂਜੀ ਬਾਈ।
ਤੇਰਾ ਮਨ ਕੀ ਕਹਿਣਾ, ਪਹਿਲੇ ਸੂਏ ਝੋਟੀ ਦੁੱਧ ਚੰਗਾ ਪਾ ਜੂਗੀ ਯਾਰ, ਹਨਾ?
ਹਾਂਜੀ ਹਾਂਜੀ ਬਾਈ, 13-14 ਕਿਲੋ ਤਾਂ ਆਰਾਮ ਨਾਲ ਹੀ ਲੱਗਦਾ ਐਤਕੀ ਬਈ ਪਾ ਜੂਗੀ, ਸੇਵਾ ਚੰਗੀ ਹੋਈ ਕਰਕੇ।
ਥੱਲੋਂ ਬਹੁਤ ਖਰੀ ਆ ਯਾਰ। ਬਾਕੀ ਹਜੇ ਦਿਨ ਵੀ ਲੈ ਜੂਗੀ ਮੇਰੇ ਹਿਸਾਬ ਨਾਲ 5-4 ਯਾਰ।
ਹਾਂਜੀ ਹਾਂਜੀ, ਆਰਾਮ ਨਾਲ ਲੈ ਜੂ ਬਾਈ। ਹਾਂਜੀ।
ਲੈ ਮਿੱਤਰੋ, ਥੱਲਾ ਥੁੱਲਾ ਵੇਖੋ ਤੁਸੀਂ ਕਰਮਾਂ ਵਾਲੀ ਦਾ, ਐਨ ਪੂਰੀ ਓਕੇ ਤੇ ਖਿੜਮੀ ਬਣੀ ਵਧੀਆ। ਤੋਰੀ ਵੀਰੇ ਕੱਢੀ ਬਾਹਰ ਨੂੰ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕੱਟੀ ਨੂੰ ਮਿੱਤਰੋ, ਭਲੀ ਮਾਨਸ ਵੀ ਆ, ਥਣ ਵੀ ਚੰਗਾ ਲੱਗਾ ਹੋਇਆ, ਸਾਰੀ ਚੰਗੀ ਜਿੰਨੀ ਹੈਗੀ ਆ ਬਾਈ। ਤੁਹਾਨੂੰ ਪਸੰਦ ਆਊਗੀ ਜਦੋਂ ਤੁਸੀਂ ਇਹਦੇ ਕੋਲੇ ਆਉਂਗੇ। ਪੈਸਿਆਂ ਦਾ ਦੇਣ ਲੈਣ ਦੇ ਵੱਲੋਂ ਉਹ ਗੱਲ ਵੱਖਰੀ ਆ, ਭਾਅ ਭੂ ਦਾ, ਪਰ ਚੀਜ਼ ਵੱਲੋਂ ਨਹੀਂ ਤੁਸੀਂ ਜਾਂਦੇ ਵਾਂਝੇ ਮਿੱਤਰੋ, ਕਿਉਂਕਿ ਕਰਮਾਂ ਵਾਲੀ ਦਾ ਆ ਵੇਖੋ ਅਡਰ ਦੀ ਕੁਆਲਿਟੀ, ਪਹਿਲਾ ਸੂਆ ਬਿਨਾਂ ਭਲਾਂ ਤੋਂ ਐਨ ਮੰਨ ਲਾ ਵੀ ਕੋਕੇ ਜੜ ਲੇਵਾ ਕਰੀ ਫਿਰਦੀ ਆ ਕਰਮਾਂ ਵਾਲੀ, ਤੁਸੀਂ ਆਪ ਦੇਖਦੇ ਪਏ ਹੋ ਮਿੱਤਰੋ। ਪਿਓਰ ਬੂਰੀ ਝੋਟੀ ਆ, ਆਪ ਹੈਗੀ ਆ ਬੂਰੇ ਗੋਲਡਨ ਦੀ ਮਿੱਤਰੋ, ਅੱਗੇ ਗੱਬਣ ਹੈਗੀ ਆ ਇਹ ਮਿੱਤਰੋ ਬੂਰੇ ਨਾਰਲੀ ਤੋਂ। ਤੇ ਜਦੋਂ ਮਿੱਤਰੋ ਦੋਵੇਂ ਚੀਜ਼ਾਂ ਹੀ ਰਲ ਗਈਆਂ ਬੂਰੀਆਂ, ਬੱਚਾ ਤਾਂ ਬੂਰਾ ਪੈਦਾ ਹੋਣਾ ਹੀ ਹੋਣਾ, ਪਰ ਹੋਊਗਾ ਟੌਪ ਕਲਾਸ, ਹੋਊਗਾ ਐਂਡ ਜਮਾ ਵੀ ਜਿਹਨੂੰ ਕਹਿੰਦੇ ਹੁੰਦੇ ਨਾ ਵੀ ਮਿੱਤਰੋ ਇੱਕ ਚੀਜ਼ ਪੈਦਾ ਕਰੂਗੀ ਇਹ ਕਰਮ ਵਾਲੀ, ਜਿਹੜਾ ਬੱਚਾ ਪੈਦਾ ਕਰੂਗੀ। ਆਪ ਵੀ ਝੋਟੀ ਦੇ ਦੇਵੇ ਤੁਹਾਡੀ ਸੇਵਾ ਤੇ ਜਿੰਨਾ ਮਰਜ਼ੀ, ਪਰ 11-12 ਕਿਲੋ ਤੋਂ ਝੋਟੀ ਪਹਿਲੇ ਸੂਏ ਜਾਂਦੀ ਨਹੀਂ ਕਿਸੇ ਪਾਸੇ ਵੀ ਨਹੀਂ, ਟਸ ਤੋਂ ਮਸ ਨਹੀਂ ਕਰਦੀ ਜੇ ਤੁਸੀਂ ਬਣਤਰ ਬਾਂਟੀ ਦੇ ਨਾਲ ਟਿਕਾ ਕੇ ਇਹਦੀ ਸੇਵਾ ਕਰ ਲਵੋ ਤਾਂ ਮਿੱਤਰੋ। ਥਣ ਵੇਖੋ ਕਿ ਇਹਨਾਂ ਦੀ ਲੈ ਵੀ ਦੀਪ ਸਿੰਘ ਕਰੀ ਕਿ ਇਹਨਾਂ ਦੀ ਫੋਕਸ ਕੈਮਰੇ ਦਾ ਥਣਾਂ ਦੇ ਉੱਤੇ। ਆਹ ਵੇਖੋ ਕਿੱਡਾ ਚੰਗਾ ਥਣ ਆ ਬਈ ਕਰਮ ਵਾਲੀ ਦਾ। ਹਾਂ, ਬਿਨਾਂ ਭਲਾ ਤੋਂ ਖਰਾ ਲੇਵਾ। ਆ ਜਾਓ ਸਿੰਗੀ ਵਾਲੇ ਪਾਸੇ ਬਈ, ਹੁਣ ਆ ਜਾਓ, ਸਿੰਗੀ ਬਹੁਤ ਸੋਹਣੀ ਹੈ ਮਿੱਤਰੋ, ਪਿਓਰ ਮੂੰਹੋਂ ਦੋ ਦੰਦ ਆ, ਆਹ ਦੋ ਦੰਦ ਵੇਖ ਲਓ ਬਾਈ, ਠੀਕ ਆ। ਤੇ ਹੁਣ ਆ ਜਾਓ ਪੁੜੇ ਤੇ ਬਾਈ, ਪੁੜਾ ਪੜਾ ਵੀ ਸ਼ੇਪ ਦੇ ਵਿੱਚ, ਗੰਗਰੋਟ ਬਹੁਤ ਚੰਗੀ ਹੈ ਕਰਮ ਵਾਲੀ ਦੀ, ਪੁੜਾ ਪੜਾ ਚੱਕ ਵਾਲਾ, ਪੂਰੀ ਖੜਮੀ ਝੋਟੀ ਆ। ਕਹਿਣ ਤੋਂ ਭਾਵ ਇਹ ਆ ਵੀ 100 ਦੇ ਵਿੱਚੋਂ 100 ਪਿਓਰ ਬੂਰੀ ਆ ਮਿੱਤਰੋ, ਇਹ ਨਹੀਂ ਹੈਗਾ ਇਹ 80% ਹੋਊਗੀ, 90 ਰਹਿ ਜਾਊਗੀ, ਤੁਹਾਨੂੰ ਪਸੰਦ ਆਊਗੀ। ਲੈ ਵੀ ਸੱਜਣਾ ਸ਼ਗਨਪ੍ਰੀਤ ਬਾਈ, ਇਹਦਾ ਰੇਟ ਹੁਣ ਕਿਵੇਂ ਕਰਨੀ ਆ?
ਬਈ ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਹੀ ਕਰੇਗਾ?
ਹਾਂਜੀ।
ਤੇ ਨੰਬਰ ਕਿੰਨਾ ਫਿਰ?
ਬਈ 98767 77765।
ਇੱਕ ਵਾਰੀ ਹੋਰ ਆਉਣ ਦੇ।
98767 77765 ਬਈ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਸ਼ਗਨਪ੍ਰੀਤ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਖੋਖਰ ਆ, ਜ਼ਿਲ੍ਹਾ ਮੁਕਤਸਰ ਸਾਹਿਬ ਆ ਮਿੱਤਰੋ, ਤੇ ਮੁਕਤਸਰ ਸਾਹਿਬ ਇਲਾਕੇ ਨੂੰ ਵੈਸੇ ਵੀ ਵਰਦਾਨ ਆ ਦੁੱਧ ਦੇ ਵਿੱਚ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ।